ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਫਾਰਮ ਤੇ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਪੱਟੀ ਕੁਛ ਦੂਰੀ ਤੇ, ਵੱਡੇ ਸਭਰਾ, ਕੋਟ ਬੁੱਢਾ, ਨਵਾਂ ਪੁਲ, ਬਿਲਕੁਲ ਦੁੱਬਲੀ, ਸੈਦੋ, ਬਰਵਾਲਾ, ਇਹ ਜਿਹੜੇ ਨਾਲ ਲੱਗਦੇ ਜਿਹੜੇ ਪਿੰਡ ਆ ਸਾਰੇ ਕੁਛ ਵਿੱਥੀ ਤੇ ਜਿਹੜੇ ਹੈਗੇ ਨੇ ਕੁਛ ਕਿਲੋਮੀਟਰ ਦੀ ਦੂਰੀ ਤੋਂ। ਆਪਾਂ ਪੱਟੀ ਜਿਵੇਂ ਕਹਿਤਾ ਦਸ ਗਿਆਰਾਂ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ, ਤੇ ਹਰੀਕੇ ਪੱਤਨ ਵੀ ਕੋਈ ਦਸ ਗਿਆਰਾਂ ਕਿਲੋਮੀਟਰ ਆ। ਤੇ ਆਪਣਾ ਜਿਹੜਾ ਸੇਲ ਪਰਚੇਜ ਦਾ ਕੰਮ ਆ, ਬਿਲਕੁਲ ਆਪਣੇ ਕੋਲੇ ਜਿਹੜੇ ਵਪਾਰ ਦੇ ਧੰਦੇ ਦੇ ਵਿੱਚ ਚੰਗੇ ਤੋਂ ਚੰਗੇ ਜਿਹੜੇ ਪਸ਼ੂ ਆਉਂਦੇ ਰਹਿੰਦੇ ਨੇ, ਮੱਝਾਂ, ਗਾਵਾਂ, ਹਰ ਇੱਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ। ਆਪਾਂ ਤਕਰੀਬਨ ਨੀਲੀ ਨੂੰ ਵੀ ਪ੍ਰਮੋਟ ਜ਼ਿਆਦਾ ਕਰਦੇ ਆ। ਵੈਸੇ ਚਲੋ ਸਾਰੇ ਪਸ਼ੂ ਆਪਣੇ ਕੋਲੇ ਹਰ ਕੈਟਾਗਰੀ ਦੇ ਜਿਹੜੇ ਆਉਂਦੇ ਰਹਿੰਦੇ ਨੇ, ਝੋਟੀਆਂ, ਮੱਝਾਂ, ਗਾਵਾਂ, ਡੌਗ ਤੱਕ ਵੀ ਜਿਹੜੇ ਆਪਾਂ ਲੈ ਕੇ ਆਉਂਦੇ ਆ। ਤੇ ਕੋਈ ਵੀ ਸੱਜਣ ਜਿਹੜਾ ਆਪਣੇ ਨਾਲ ਕੰਟੈਕਟ ਕਰ ਸਕਦਾ। ਫੋਨ ਨੰਬਰ ਆਪਾਂ ਮੈਂਸ਼ਨ ਕਰ ਦਿੰਦੇ ਆ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਦੇ ਵਿੱਚ ਆ। ਤੋਰਾ ਤਾਰਾ ਵੀ ਵੱਛੀ ਦਾ ਬਹੁਤ ਚੰਗਾ, ਤੇ ਦੂਜਾ ਸੂਆ ਜਿਹੜਾ ਇਹਨੇ ਸੂਣਾ ਵਾ। ਤੇ ਆਪਾਂ ਤੁਹਾਨੂੰ ਜਿਹੜੀ ਬਿਲਕੁਲ ਲੇਵੇ ਤੇ ਝਾਤ ਮਰਾ ਦਿੰਦੇ ਆ। ਆ ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਲੇਵਾ, ਥਣ ਬਹੁਤ ਵਧੀਆ, ਮੁੱਠੀ ਵਾਲਾ ਥਣ ਆ, ਕੋਈ ਮਸਟੈਟਸ ਦਾ ਇਹਨੂੰ ਡਰ ਨਹੀਂ ਆ। ਤੇ ਬਿਲਕੁਲ ਸੂਹ ਨੂੰ ਟੱਚ ਹੋ ਕੇ ਜਿਹੜਾ ਲੇਵਾ ਵਾ, ਅੱਗੇ ਧੁੰਦ ਨੂੰ ਜਾਂਦੇ ਆ ਤੇ ਕਰਮਾਂ ਵਾਲੀ ਜਿਹੜੀਆਂ ਭਲਾ ਭੁਲਾ ਜਿਹੜੀਆਂ ਚੱਕਣ ਦੇ ਹੀ ਆ। ਆ ਚੈੱਕ ਕਰੋ, ਹਜੇ ਹੋਰ ਜਿਹੜਾ ਚਾਰ ਪੰਜ ਪੰਜ ਕੁ ਦਿਨ ਦਾ ਜਿਹੜਾ ਸਮਾਂ ਹਜੇ ਲੈ ਕੇ ਜਾਊਗੀ ਤੇ ਬਹੁਤ ਜ਼ਿਆਦਾ ਬਣੂਗੀ। ਮਾੜਾ ਤੋਰ ਦਿਓ ਵੀਰ ਜੀ। ਆ ਚੈੱਕ ਕਰੋ, ਨਿੱਗਰ ਲੇਵਾ। ਜਿਹੜੇ ਇਹਦੇ ਓਨਰ ਸੀਗੇ, ਬਿਲਕੁਲ ਆਪਣੇ ਸੱਜਣ ਸੀ ਜਿਨ੍ਹਾਂ ਤੋਂ ਆਪਾਂ ਲੈ ਕੇ ਆਏ ਆ, ਉਹਨਾਂ ਦੇ ਮੁਤਾਬਕ ਕਹਿੰਦੇ ਵੀ ਪਹਿਲੇ ਸੂਏ ਦਾ ਇੱਕੀ ਬਾਈ ਕਿਲੋ ਜਿਹੜਾ ਇਹਨੇ ਦੁੱਧ ਭਰਾਇਆ ਵਾ। ਉਮੀਦ ਕਰਦੇ ਆ, ਚਲੋ ਆਪਾਂ ਜ਼ਿਆਦਾ ਤਾਂ ਨਹੀਂ ਕਵਾਂਗੇ, ਵੀਹ ਪਲੱਸ ਜਿਹੜੀ ਇਹ ਵੈੜ ਚੱਲੂਗੀ ਤੇ ਚੱਲਣ ਦਾ ਹੱਕ ਵੀ ਬਣਦਾ ਵਾ, ਕਿਉਂਕਿ ਬਿਊਟੀ ਪੱਖ ਜਾਂ ਇਹਦੇ ਦੁੱਧ ਵਾਲੇ ਜਿਹੜੇ ਪੱਖ ਆ ਉਹ ਸਾਰੇ ਵੇਖੀਏ ਤਾਂ ਇਹਦੀ ਬਰੀਡ ਨੂੰ ਵੇਖੀਏ ਤਾਂ ਇੰਨੇ ਕੁ ਦੁੱਧ ਤੇ ਚੱਲਣਾ ਇਹਨੂੰ ਜ਼ਰੂਰ ਚਾਹੀਦਾ, ਕਿਉਂਕਿ ਰੰਗ ਪ੍ਰਿੰਟ ਬਹੁਤ ਸੋਹਣਾ ਐਚ ਐਫ ਦੇ ਵਿੱਚ ਜਿਹੜੀ ਇਹ ਆਉਂਦੀ ਆ। ਆ ਤੁਹਾਨੂੰ ਜਿਹੜਾ ਬਾਡੀ ਸਟਰਕਚਰ ਆ, ਬਿਲਕੁਲ ਸਾਈਡਾਂ ਤੋਂ ਰੰਗ ਪ੍ਰਿੰਟ ਬਿਲਕੁਲ ਚੈੱਕ ਕਰਾ ਦਿੰਨੇ ਆ। ਥਣ ਲੇਵਾ ਆਪਾਂ ਜਿਹੜਾ ਤੁਹਾਨੂੰ ਨਾਲ ਦੀ ਨਾਲ ਜਿਹੜਾ ਉਹ ਵੀ ਚੈੱਕ ਕਰਾਉਂਦਾ ਆ। ਆ ਤੋਰ ਦੋ ਮਾੜਾ ਜਿਹਾ ਵੀਰ ਜੀ।
ਬਹੁਤ ਸੋਹਣੀ ਆ, ਪੂਰੀ ਨਿੱਗਰ ਆ, ਜੰਮੀ ਪਲੀ ਆ, ਰਾਜੀ ਆ, ਕੋਈ ਲਿੱਸੀ ਨਹੀਂ। ਬਿਲਕੁਲ ਜਿਹੜੀ ਇਹਦੀ ਗੱਲ ਕਰੀਏ ਆਪਾਂ ਬਾਡੀ ਤੋਂ, ਬਿਲਕੁਲ ਉੱਪਰੋਂ ਜਿਹੜੀ ਸਟੇਟ ਆ ਬੋਨ, ਬਿਲਕੁਲ ਜਿਹੜੀ ਹੱਡੀ ਆ ਇਹਦੀ ਰੀੜ ਦੀ ਬਿਲਕੁਲ ਪੱਧਰ ਆ। ਇਹ ਨਹੀਂ ਕਿ ਉੱਚੀ ਨੀਵੀਂ ਆ ਜਾਂ ਕਿਸੇ ਐਂਗਲ ਤੋਂ ਜਿਹੜਾ ਕੋਈ ਸਾਈਡ ਜਾਂ ਕੋਈ ਵੀ ਇਹੋ ਜਿਹੀ ਕੋਈ ਕਮੀ ਨਹੀਂ ਹੈਗੀ ਇਹਦੇ ਵਿੱਚ। ਤੇ ਭਲਵਾਨਾਂ ਵਾਲਾ ਬਿਲਕੁਲ ਤੋਰਾ ਵਾ, ਬਾ ਕਮਾਲ ਆ, ਅਜੇ ਹੋਰ ਭਰੂਗੀ। ਤੇ ਕਰਮਾਂ ਵਾਲੀ ਇਸ ਟਾਈਮ ਵੀ ਬਹੁਤ ਸੋਹਣੀ ਆ। ਆ ਚੈੱਕ ਕਰੋ, ਕੋਈ ਛੋਟੀ ਹਾਈਟ ਮੰਨ ਕੇ ਨਾ ਆਵੇ, ਪੂਰੀ ਵੱਡੀਆਂ ਗਾਵਾਂ ਦੇ ਵਿੱਚ ਆਉਂਦੀ ਆ। ਤੇ ਲੈਂਥ ਲੂੰਥ ਬਹੁਤ ਜ਼ਿਆਦੀ ਆ ਵੱਛੀ ਦੀ। ਆ ਚੈੱਕ ਕਰੋ, ਪੂਰੀ ਲੇਵਾ ਵੀ ਕਰਮਾਂ ਵਾਲੀ ਦਾ ਬਹੁਤ ਸੋਹਣਾ। ਅਜੇ ਜਿਹੜਾ ਸੂਣ ਦਾ ਸਮਾਂ ਉਹ ਚਾਰ ਪੰਜ ਦਿਨ ਬਾਕੀ ਆ, ਆਪਾਂ ਫਿਰ ਰਿਪੀਟ ਕਰ ਦਿੰਨੇ ਆ। ਅੱਗੇ ਜਿਹੜੇ ਵੀਰ ਨੇ ਇਹਨਾਂ ਜਿੰਨਾ ਗੱਭਣ ਕਰਾਈ ਆ, ਉਹ ਕਹਿੰਦੇ ਏ ਬੀ ਸੀ ਦੇ ਸੀਮਨ ਤੋਂ ਜਿਹੜੀ ਆਪਾਂ ਗੱਭਣ ਕਰਾਈ ਆ, ਨਾ ਉਹਨਾਂ ਨੇ ਦੱਸਿਆ ਕਿ ਕਿਹੜੇ ਸੀਮਨ ਦੀ ਆ ਜਾਂ ਕਿਸ ਤਰ੍ਹਾਂ, ਏ ਬੀ ਸੀ ਦਾ ਸੀਮਨ ਆ। ਤੇ ਅੱਗੇ ਜੇ ਬੱਚਾ ਵੀ ਚੰਗਾ ਪਾ ਗਈ ਤਾਂ ਵੀ ਆਪਾਂ ਉਮੀਦ ਕਰਦੇ ਆ ਕਿ ਚਲੋ ਇੱਕ ਨਹੀਂ ਫਿਰ ਦੋ ਹੋ ਜਾਣਗੀਆਂ ਜੇ ਕਿਤੇ ਵੱਛੀ ਦੇਤੀ ਕਰਮਾਂ ਵਾਲੀ ਨੇ। ਆ ਚੈੱਕ ਕਰ ਲਓ ਵੀਰ, ਬਿਲਕੁਲ ਬਰੀਡ ਕੁਆਲਿਟੀ ਜਿਹੜੇ ਸੱਜਣਾ ਨੂੰ ਪਰਖਿਆ ਤਾਂ ਉਹ ਤਾਂ ਚਲੋ ਫਿਲਹਾਲ ਹੈ ਹੀ ਆ, ਬਹੁਤ ਸੋਹਣੀ ਆ। ਬਾਕੀ ਰੇਟ ਇਹਦਾ ਬਹੁਤ ਜਾਇਜ਼ ਆ। ਜੇ ਆਪਾਂ ਗੱਲ ਕਰੀਏ ਤਾਂ ਭਾਵੇਂ ਇਹਦਾ ਸੱਤਰ ਪਝੱਤਰ ਕੋਈ ਨਹੀਂ, ਪਰ ਆਪਾਂ ਜਿਹੜਾ ਕਿ ਨਾਰਮਲ ਇਹਦਾ ਰੇਟ ਜਿਹੜਾ ਰੱਖਾਂਗੇ, ਇਹਦਾ ਸਾਢੇ ਤਰੇਹਠ ਹਜ਼ਾਰ ਰੁਪਈਆ ਰੇਟ ਆ, ਉਹ ਚੋਂ ਬਿਲਕੁਲ ਛੋਟ ਛੱਪਾ ਹੋਊਗਾ। ਵੱਛੀ ਭਾਵੇਂ ਸੱਤਰ ਪਝੱਤਰ ਦੀ ਵਿਕਦੀ, ਪਰ ਆਪਾਂ ਸਾਢੇ ਤਰੇਹਠ ਦਾ ਲੈ ਦੇ। ਆ ਚੈੱਕ ਕਰੋ। ਬਾਕੀ ਕੋਈ ਵੀ ਵੀਰ ਮੇਰਾ ਫੋਨ ਕਰਕੇ ਆਪਣੇ ਤੋਂ ਜਿਹੜਾ ਇਹਦੇ ਬਾਰੇ ਜਾਣਕਾਰੀ ਲੈ ਸਕਦਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।